ਮੈਨੂੰ ਐਂ ਹੌਸਲਾ ਹੋ ਗਿਆ ਮੇਰੇ ਨਾਲ ਗੱਲ ਕਰ ਲਈ। ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ, ਮੇਰੀ ਜਗ੍ਹਾ ਬਣਾ ਲਓ, ਕੋਈ ਥੋੜ੍ਹੀ ਜਿਹੀ ਬਣਾ ਲਿਓ।
ਦੋਸਤੋ, ਮਾਨਸਾ ਜ਼ਿਲ੍ਹੇ ਦਾ ਪਿੰਡ ਜਵਾਹਰਕੇ ਹੈ। ਇੱਕ ਡੇਢ ਬਿਸਵਾ ਜਗ੍ਹਾ ਦਾ ਪ੍ਰਬੰਧ ਚਾਹੀਦਾ ਹੈ। ਕਮਰਾ ਆਪਾਂ ਪਾ ਕੇ ਦੇ ਦਾਂਗੇ, ਕਿਉਂਕਿ ਜਿੱਥੇ ਮਾਤਾ ਬੈਠੀ ਹੈ ਇਹ ਕਮਰਾ ਪਿੱਛੇ ਇਹਦੇ ਮੁੰਡੇ ਦਾ ਹੈ, ਇਹਦੀ ਨੂੰਹ ਆ, ਛੋਟੇ ਬੱਚੇ ਹੈ, ਉਹਨਾਂ ਦਾ ਵੀ ਟਾਈਮ ਪਾਸ ਨਹੀਂ ਹੁੰਦਾ, ਜਗ੍ਹਾ ਥੋੜ੍ਹੀ ਹੈ। ਅਸੀਂ ਕਾਫੀ ਸਾਲਾਂ ਤੋਂ ਇਸ ਗੱਲ ਨੂੰ ਲੈ ਕੇ ਚੱਲੇ ਹੋਏ ਹਾਂ ਕਿ ਇਹਨਾਂ ਨੂੰ ਕਮਰਾ ਬਣਾ ਕੇ ਦੇ ਦਿੱਤਾ ਜਾਵੇ। ਕਮਰਾ ਬਣਾ ਦੇਵਾਂਗੇ, ਪਰ ਜਗ੍ਹਾ ਦਾ ਪ੍ਰਬੰਧ ਨਹੀਂ ਹੈਗਾ। ਜੇ ਕੋਈ ਵੀਰ ਇੱਕ ਵਿਸਵਾ ਜਗ੍ਹਾ ਦਾ ਪਿੰਡ 'ਚ ਜਾਂ ਇੱਧਰ ਉੱਧਰ ਇਹਨਾਂ ਨੂੰ ਦਾਨ ਕਰਦੇ ਤਾਂ ਇਹਨਾਂ ਦਾ ਕਮਰਾ ਪੈਂਦਾ ਕਰ ਦਾਂਗੇ। ਹਫਤੇ ਵਿੱਚ ਆਪਾਂ ਇੱਕ ਵਾਰ ਪਰਿਵਾਰ ਨੂੰ ਜ਼ਰੂਰ ਮਿਲਣ ਆਉਂਦੇ ਹਾਂ, ਕਿਉਂਕਿ ਪਿਛਲੇ ਕਾਫੀ ਸਾਲਾਂ ਤੋਂ ਜੋ ਰਾਸ਼ਨ ਵਗੈਰਾ ਦਾ ਜਾਂ ਜੋ ਵੀ ਸਹਿਯੋਗ ਹੈ ਦਵਾਈਆਂ ਲਈ, ਕੱਪੜਿਆਂ ਲਈ, ਉਹ ਆਪਾਂ ਇਸ ਪਰਿਵਾਰ ਨੂੰ ਕਰਦੇ ਹਾਂ। ਅੱਜ ਮਾਤਾ ਦਾ ਫੋਨ ਆਇਆ ਸੀ, ਕਹਿੰਦੀ ਮੈਂ ਹਫਤਾ ਕੁ ਪਹਿਲਾਂ ਆਇਆ ਸੀਗਾ। ਮਾਤਾ ਕਹਿੰਦੀ ਕਾਫੀ ਦਿਨ ਹੋ ਗਏ, ਤੁਸੀਂ ਆ ਕੇ ਜਾਓ, ਮਿਲ ਕੇ ਜਾਓ, ਮੇਰਾ ਜੀਅ ਨਹੀਂ ਲੱਗਦਾ। ਮਾਤਾ ਨੇ ਆਪਾਂ ਨੂੰ ਆਪਣਾ ਪੁੱਤਰ ਹੀ ਸਮਝਦੀ ਹੈ, ਕਹਿ ਦਿੰਦੀ ਹੈ ਵੀ ਭਾਈ ਤੂੰ ਮੇਰਾ ਪੁੱਤ ਹੈਗਾ, ਸਾ- ਕਿ ਸਾਡਾ ਸਹਾਰਾ ਬਣੋ। ਸੋ ਹੁਣ ਆਪਾਂ ਕਮਰਾ ਤਾਂ ਇਹਨਾਂ ਦਾ ਬਣਾਉਣਾ ਹੈਗਾ ਤੇ ਪਰ ਕਮਰੇ ਲਈ ਆਪਣੇ ਕੋਲੇ ਜਗ੍ਹਾ ਨਹੀਂ ਹੈਗੀ, ਕਿਉਂਕਿ ਜਿਹੜੀ ਤੁਸੀਂ ਜਗ੍ਹਾ ਦੇਖ ਸਕਦੇ ਹੋ, ਇਹ ਕਮਰਾ ਪਿੱਛੇ ਤੇ ਬੇਟੇ ਦਾ ਹੈਗਾ, ਇਹਨਾਂ ਦਾ ਸਮਾਨ ਇਹ ਪਿਆ ਹੈਗਾ, ਉਹਦੇ ਵੀ ਬਾਲ ਬੱਚੇ ਹੈਗੇ। ਇਸ ਕਰਕੇ ਘਰ ਦਾ ਹਾਲਾਤ ਵੇਖ ਸਕਦੇ ਹੋ, ਕੋਈ ਰਸੋਈ ਨਹੀਂ, ਕੋਈ ਪ੍ਰਬੰਧ ਨਹੀਂ। ਇੱਥੇ ਇਹ ਦੋਨੇ ਦੀ ਚਾਹ ਰੋਟੀ ਬਣਾਉਂਦੇ ਆ ਤੇ ਇਸ ਕਰਕੇ। ਹਾਂ ਮਾਤਾ ਜੀ, ਕਮਰੇ ਬਾਰੇ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਕਮਰਾ ਮੈਨੂੰ ਚਾਹੀਦਾ ਪੁੱਤ, ਇੱਥੇ ਭਿੱਜ ਜਾਂਦੀ ਹੈ।
ਹੂੰ।
ਜੇ ਮੀਂਹ ਆਉਂਦਾ ਸਾਰੇ ਬਾਹਰ ਬੈਠ ਕੇ ਰਾਤ ਕੱਟਦੀ, ਇੱਧਰ ਹੀ ਬਾਛੜ ਹੋ ਜਾਂਦੀ।
ਹੂੰ। ਅੱਛਾ।
ਹਾਂ।
ਆਪਾਂ ਦੇਖੋ, ਇਹ ਤਾਂ ਕਾਫੀ ਸਮੇਂ ਤੋਂ ਲੱਗਿਆ, ਕਮਰਾ ਤਾਂ ਬਣਾ ਦਾਂਗੇ, ਆਪਣੇ ਕੋਲ ਜਗ੍ਹਾ ਦਾ ਪ੍ਰਬੰਧ ਨਹੀਂ ਹੋ ਰਿਹਾ।
ਹਾਂ, ਜਗ੍ਹਾ ਦਾ ਪ੍ਰਬੰਧ ਕਰਦੇ ਦੇਖਦੇ ਆ।
ਹਾਂ, ਜੇ ਕੋਈ ਪਿੰਡ ਵਾਸਤੇ ਸਾਂਝੀ ਥਾਂ ਪਈ ਹੈ ਜਿੱਥੇ ਉੱਥੋਂ ਆਪਾਂ ਨੂੰ ਇੱਕ ਬਿਸਵਾ ਦੇ ਦੇਣ ਜਗ੍ਹਾ ਦਾ।
ਹਾਂ।
ਤੇ
ਜਗ੍ਹਾ ਦੀ ਜ਼ਰੂਰੀ ਕਰਨੀ ਚਾਹੀਦੀ ਹੈ।
ਹੂੰ।
ਆ ਖੜਿਆ ਚੁੰਨੀ ਰਿਹਾ ਖਰੀ ਨਾ ਬਾਈ।
ਹੂੰ।
ਉਹਨਾਂ ਦਾ ਸੁੱਖ ਦਾ ਸਾਹ ਆ ਜਾਊਗਾ।
ਹੂੰ।
ਹੁਣ ਜੇ ਮੀਂਹ ਆ ਜਾਂਦਾ, ਮੁੱਠੀ ਜਾਣ ਆ ਜਾਂਦੀ, ਇੱਧਰ ਹੀ ਬਾਛੜ ਹੋ ਜਾਂਦੀ ਹੈ, ਸਾਰੇ ਢਿੱਡ ਭਿੱਜ ਜਾਂਦਾ, ਸਾਰੇ ਚੁੱਲ੍ਹੇ 'ਚ ਪਾਣੀ ਪੈ ਜਾਂਦਾ ਹੈ।
ਹੂੰ।
ਹਰ ਕੇ ਕਿਸੇ ਪ੍ਰਾਂਤ ਦੀ ਨਹੀਂ, ਕਿਸੇ ਥਾਂ ਮੁੱਢਾ ਮਾਰਦੀ।
ਹੂੰ।
ਇਹ ਇਕੱਠ ਚੱਲਣ ਲੱਗ ਜਾਂਦਾ ਫਿਰ।
ਹੂੰ।
ਸਮਾਨ ਮੇਰਾ ਹਾਂ ਬਸ ਆਪੇ ਰੁਲੀ ਜਾਂਦਾ ਹੈਗਾ।
ਅੱਛਾ।
ਕੋਈ ਮੰਜਾ ਨਹੀਂ, ਕੋਈ ਪੀੜ੍ਹੀ ਨਹੀਂ, ਆਹੀ ਦੋ ਮੰਜੇ ਨੇ।
ਹੂੰ।
ਮਨਾਵਾ ਕਿਹੜੇ ਹੌਸਲੇ ਤੈਨੂੰ ਕਿੱਥੇ।
ਅੱਛਾ, ਤੇ ਆਪਾਂ ਵੇਖਦੇ ਆ ਜੇ ਇੱਥੋਂ ਕੋਈ ਪ- ਪਿੰਡ ਚੋਂ ਆਪਾਂ ਨੂੰ ਕੋਈ ਇੱਕ ਬਿਸਵਾ ਜਗ੍ਹਾ ਦਾ ਜਾਂ ਸਾਂਝੀ ਥਾਂ ਚੋਂ ਆਪਾਂ ਨੂੰ ਕਹਿ ਦੇਣ ਵੀ ਇੱਥੇ ਕਮਰਾ ਪਾ ਲਓ, ਫਿਰ ਉੱਥੇ ਆਪਾਂ ਕਮਰਾ ਤੁਹਾਨੂੰ ਪਾ ਕੇ ਦੇ ਦਾਂਗੇ।
ਚੰਗਾ।
ਜਾਂ ਕੋਈ ਕਿਰਾਏ ਤੇ ਪੁੱਛ ਲਓ ਇੱਕ ਵਾਰੀ ਪਿੰਡ 'ਚ, ਜੇ ਮਿਲਦਾ ਆਪਾਂ ਕਿਰਾਇਆ।
ਕਿਰਾਏ ਤੇ ਡੂਢ ਲੱਖ ਰੁਪਇਆ ਮੰਗਦੇ, ਘੱਟ ਵੱਧ ਵੀ ਕਰ ਲੈਣਗੇ।
ਉਹਦਾ ਮੁੱਲ ਕਹਿੰਦੇ ਸੀਗੇ ਡੂਢ ਲੱਖ।
ਵਿਹੜੇ ਚ ਹੈ।
ਹਾਂ, ਨਹੀਂ ਜੋ ਕਿਰਾਏ ਤੇ ਮਿਲ ਜੇ ਇੱਕ ਦੋ ਮਹੀਨਿਆਂ ਵਾਸਤੇ ਕੋਈ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ।
ਆ ਕਿਰਾਏ ਤੇ ਵੀ ਕਹਿੰਦੇ ਕਿ ਅਸੀਂ ਮਿਲ ਵੇਚਾਂਗੇ ਉਹ।
ਅੱਛਾ, ਕਿਰਾਏ।
ਇੱਕ ਕਮਰਾ ਪਾਇਆ ਹੋਇਆ ਹੈਗਾ।
ਅੱਛਾ।
ਦੋ ਤੱਕ ਦੋ ਵਿੱਚ ਵੇਖਣ, ਤਿੰਨ ਵਿੱਚ ਥਾਂ ਲਈ ਬਾਗਲ ਉਗਲ ਵੱਜਿਆ ਸਾਰਾ ਵਧੀਆ।
ਅੱਛਾ, ਕਿੰਨੇ ਪੈਸੇ ਮੰਗਦੇ ਆ?
ਡੂਢ ਲੱਖ ਮੰਗਦੇ ਨੇ, ਉਹਦਾ ਘੱਟ ਵੱਧ ਹੋ ਜੂ ਅਗਲੇ ਦਾ, ਉਹਨਾਂ ਤਾਂ ਮਿਲਦਾ ਹੁੰਦਾ।
ਕਮਰਾ ਬਹੁਤ ਵੱਡਾ ਵੀ ਆ ਸਾਡੇ ਕਮਰੇ ਨਾਲੋਂ ਵੱਡਾ।
ਅੱਛਾ।
ਕਮਰਾ ਪਾਇਆ ਵਧੀਆ, ਛੱਤ ਪਾਈ ਹੈ, ਮੈਂ ਲਾ ਕੇ ਆਈ ਦੋ ਮਹੀਨੇ ਉੱਥੇ।
ਅੱਛਾ।
ਹਾਂ।
ਕਮਰਾ ਬਹੁਤ ਵੱਡਾ।